ਇਸ ਟਾਈਮ ਤੇਈਪੁਰ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਵੀਡੀਓ ਬਣਾ ਰਹੇ ਹਾਂ ਜੀ, ਜੋ ਕਿ ਤੇਰਾਂ ਫਰਵਰੀ ਵੀਹ ਸੌ ਚੌਵੀ ਤੋਂ ਕਿਸਾਨ ਅੰਦੋਲਨ ਖਨੌਰੀ ਦੀਆਂ ਬਰੂਹਾਂ ਤੇ ਚੱਲ ਰਿਹਾ ਜੀ, ਔਰ ਬਾਰਾਂ ਤਰੀਕ ਨੂੰ ਉਹਨੂੰ ਬਾਰਾਂ ਮਹੀਨੇ ਹੀ ਹੋ ਜਾਣੇ ਨੇ। ਬੜੀ ਇੱਕ ਵੱਡੀ ਮਹਾਂ ਪੰਚਾਇਤ ਹੋ ਰਹੀ ਆ ਉੱਥੇ, ਔਰ ਪਿੰਡ ਤੇਈਪੁਰ ਵੱਲੋਂ ਲੰਗਰ, ਗੁਰੂ ਅਮਰਦਾਸ ਮਹਾਰਾਜ ਜੀ ਨੇ ਜੋ ਮਰਿਆਦਾ ਚਲਾਈ ਸੀ ਸੰਗਤ ਔਰ ਪੰਗਤ ਔਰ ਲੰਗਰ, ਉਸੇ ਦੇ ਹੀ ਚੀਜ਼ ਨੂੰ ਅੱਗੇ ਵਧਾਉਂਦੇ ਹੋਏ ਤੇਈਪੁਰ ਵੱਲੋਂ ਲੰਗਰ, ਸੰਗਤ ਔਰ ਪੰਗਤ ਔਰ ਲੰਗਰ, ਗੁਰੂ ਅਮਰਦਾਸ ਮਹਾਰਾਜ ਜੀ ਦੀ ਮਰਿਆਦਾ ਚਲਾਈ ਹੋਈ ਉਸੇ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਤੇਈਪੁਰ ਵੱਲੋਂ ਬਾਰਾਂ ਮਹੀਨੇ ਸਾਲ ਹੋ ਜਾਣਾ ਹੈ ਬਾਰਾਂ ਤਰੀਕ ਨੂੰ ਲਗਾਤਾਰ ਹੀ। ਆ ਵੇਖੋ ਲੰਗਰ ਸਬਜ਼ੀ ਤਿਆਰ ਹੋ ਰਹੀ ਆ, ਉਧਰ ਬੀਬੀਆਂ ਪ੍ਰਸ਼ਾਦੇ ਪਕਾ ਰਹੀਆਂ ਨੇ, ਇੱਧਰ ਸਾਡੇ ਸਿੰਘ ਬੈਠੇ ਨੇ। ਕਾਫੀ ਸਿੰਘ ਸੀ, ਕੁਛ ਚਲੇ ਗਏ ਆ ਘਰਾਂ ਨੂੰ। ਵੀਰ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ,
ਹਾਂਜੀ,
ਬਾਰਾਂ ਮਹੀਨੇ ਪੂਰੇ ਹੋ ਜਾਣੇ ਆ ਬਾਰਾਂ ਤਰੀਕ ਨੂੰ। ਲਗਭਗ ਤੇਈਪੁਰ ਵੱਲੋਂ ਸਾਲ ਹੀ ਲੰਗਰ ਦੀ ਸੇਵਾ ਚੱਲਦੀ ਰਹੀ ਆ, ਕੀ ਕਹਿਣਾ ਚਾਹੁੰਦੇ ਇਹਦੇ ਵਾਸਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਜਿਹੜੀ ਬੇਨਤੀ ਕੀਤੀ ਹੈ ਵੀ ਸਾਲ ਹੋਣ ਵਾਲਾ ਹੈ, ਇਸ ਪੱਚੀ ਦੋ ਹਜ਼ਾਰ ਪੱਚੀ ਤੇਰਾਂ ਫਰਵਰੀ ਨੂੰ ਇਸ ਮੋਰਚੇ ਨੂੰ ਪੂਰਾ ਇੱਕ ਸਾਲ ਹੋ ਜਾਣਾ ਹੈ। ਸੋ ਬੜੀ ਗੁਰੂ ਮਹਾਰਾਜ ਦੀ ਕਿਰਪਾ ਹੈ ਨਗਰ ਤੇ। ਦੋ ਹਜ਼ਾਰ ਚੌਵੀ ਤੋਂ ਫਰਵਰੀ ਤੇਰਾਂ ਤੋਂ ਲੈ ਕੇ ਅੱਜ ਤੱਕ ਗੁਰੂ ਮਹਾਰਾਜ ਦੀ ਕਿਰਪਾ ਨਾਲ ਲੰਗਰ ਤੇ ਗੁਰੂ ਦਾ ਹੀ ਹੈ, ਪਰ ਚਲੋ ਸਾਡੇ ਨਗਰ ਨੂੰ ਇੱਕ ਬੜੀ ਵਧੀਆ ਮਹਾਰਾਜ ਨੇ ਸੇਵਾ ਦਿੱਤੀ, ਜਿਸ ਦੇ ਕਰਕੇ ਅਸੀਂ ਸੰਗਤਾਂ ਦੀ ਸੇਵਾ ਕਰ ਰਹੇ ਹਾਂ। ਤੋ ਉਮੀਦ ਹੈ ਕਿ ਇਸੇ ਤਰ੍ਹਾਂ ਹੀ ਇਹ ਜਿਹੜੀ ਸੇਵਾ ਹੈ ਇਹ ਨਿਰੰਤਰ ਚੱਲਦੀ ਰਹੇਗੀ ਜਿੰਨਾ ਚਿਰ ਇਹ ਖਨੌਰੀ ਮੋਰਚਾ ਚੱਲੇਗਾ।
ਵਾਹ ਜੀ ਵਾਹ, ਬਹੁਤ ਵੱਡੀ ਗੱਲ ਕਹੀ ਪ੍ਰਧਾਨ ਜੀ। ਲੰਗਰ ਸਾਲ ਚਲਾਉਣਾ ਖਾਲਾ ਜੀ ਦਾ ਵਾੜਾ ਨਹੀਂਗਾ, ਬਹੁਤ ਔਖਾ ਵਾ। ਲਗਾਤਾਰ ਇਹਦੇ ਸੀਜ਼ਨ ਵੀ ਆਏ, ਧੁੱਪਾਂ ਵੀ ਆਈਆਂ, ਬਰਸਾਤਾਂ ਵੀ ਆਈਆਂ, ਠੰਡ ਵੀ ਆਈ, ਪਰ ਲਗਾਤਾਰ ਪਿੰਡ ਵੱਲੋਂ ਲੰਗਰ ਚਲਾਉਣਾ ਇਹ ਗੁਰੂ ਅਮਰਦਾਸ ਮਹਾਰਾਜ ਦੀ ਚਲਾਈ ਹੋਈ ਮਰਿਆਦਾ, ਸੰਗਤ ਔਰ ਪੰਗਤ ਔਰ ਲੰਗਰ, ਉਸ ਨੂੰ ਅੱਗੇ ਵਧਾਉਂਦੇ ਹੋਏ ਤੇ ਪ੍ਰਧਾਨ ਜੀ, ਕਿੱਥੇ ਕਿੱਥੇ ਮਹਾਂ ਪੰਚਾਇਤਾਂ ਹੋ ਰਹੀਆਂ ਨੇ?
ਦੇਖੋ ਜੀ, ਇਹ ਆਪਣਾ ਜਿਹੜੀ ਗਿਆਰਾਂ ਤਰੀਕ ਦੀ ਏ, ਇਹ ਰਤਨਪੁਰਾ ਬਾਰਡਰ ਜਿਹੜਾ ਆਪਣਾ ਰਾਜਸਥਾਨ 'ਚ ਉੱਥੇ, ਤੇ ਬਾਰਾਂ ਤਰੀਕ ਦੀ ਆਪਣੇ ਇੱਥੇ ਖਨੌਰੀ ਬਾਰਡਰ ਤੇ ਬਹੁਤ ਵੱਡੀ ਮਹਾਂ ਪੰਚਾਇਤ ਹੋ ਰਹੀ ਹੈ। ਸਾਨੂੰ ਉਮੀਦ ਹੈ ਕਿ ਜਿਹੜੀ ਚਾਰ ਤਰੀਕ ਦਾ ਇਕੱਠ ਸੀ ਉਹਦੇ ਨਾਲੋਂ ਵੀ ਐਤਕੀ ਜਿਹੜਾ ਇਕੱਠ ਹੈ ਉਸ ਤੋਂ ਵੀ ਬਹੁਤ ਵੱਡਾ ਇਕੱਠ ਹੋਵੇਗਾ, ਤੇ ਅਸੀਂ ਕਰਾਂਗੇ ਵੀ, ਕਿਉਂਕਿ ਜਿਹੜੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ ਉਹਨਾਂ ਨੂੰ ਜਗਾਉਣ ਵਾਸਤੇ ਇਹ ਬਹੁਤ ਜ਼ਰੂਰੀ ਸੀ ਇਹ ਜਿਹੜੀ ਮਹਾਂ ਪੰਚਾਇਤ ਹੈ। ਤੇ ਅਸੀਂ ਪੂਰੇ ਤਨ ਮਨ ਨਾਲ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਬਾਰਾਂ ਤਰੀਕ ਨੂੰ ਵੱਧ ਤੋਂ ਵੱਧ ਹੁੰਮ ਹੁਮਾ ਕੇ ਖਨੌਰੀ ਬਾਰਡਰ ਤੇ ਪਹੁੰਚੋ। ਜਿਹੜੀਆਂ ਗੂੰਗੀਆਂ ਬੋਲੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ, ਕਿਸਾਨਾਂ ਦੀ ਕੋਈ ਗੱਲ ਨਹੀਂ ਕਰ ਰਿਹਾ। ਬਜਟ ਦੇ ਵਿੱਚ ਵੀ ਕੋਈ ਕਿਸਾਨਾਂ ਦੇ ਕਿਸੇ ਤਰ੍ਹਾਂ ਦੇ ਐਮਐਸਪੀ ਜਾਂ ਕਰਜ਼ਾ ਮਾਫੀ ਦੀ ਕੋਈ ਗੱਲ ਇਹਨਾਂ ਨੇ ਨਹੀਂ ਕੀਤੀ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਬਾਰਾਂ ਤਰੀਕ ਨੂੰ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਤੇ ਤੇਰਾਂ ਤਰੀਕ ਦਾ ਜਿਹੜਾ ਉਹ ਸ਼ੰਭੂ ਬਾਰਡਰ ਤੇ ਮਹਾਂ ਪੰਚਾਇਤ ਹੈ, ਉਹਦੇ ਵਿੱਚ ਵੀ ਸਾਰੇ ਹੀ ਜਿੰਨੇ ਵੀ ਕਿਸਾਨ ਵੀਰ ਨੇ ਉੱਥੇ ਵੀ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਕਿ ਜੋ ਆਪਾਂ ਇਹ ਜਿਹੜੀ ਆਪਣੇ ਐਮਐਸਪੀ ਗਰੰਟੀ ਕਾਨੂੰਨ ਤੇ ਕਿਸਾਨਾਂ ਦੀ ਕਰਜ਼ਾ ਮੁਕਤੀ ਹੋਰ ਵੀ ਜਿਹੜੀਆਂ ਆਪਣੀਆਂ ਮੰਗਾਂ ਉਹਨਾਂ ਨੂੰ ਆਪਾਂ ਮਨਵਾ ਸਕੀਏ।
ਪ੍ਰਧਾਨ ਜੀ ਉਹਨਾਂ ਨੇ ਬਹੁਤ ਸੋਹਣਿਆਂ ਸ਼ਬਦਾਂ ਦੇ ਵਿੱਚ ਸਾਰਾ ਹੀ ਤੁਹਾਨੂੰ ਦੱਸ ਦਿੱਤਾ ਜੋ ਅਗਲੇ ਪ੍ਰੋਗਰਾਮ ਆਉਣ ਵਾਲੇ ਗਿਆਰਾਂ, ਬਾਰਾਂ ਔਰ ਤੇਰਾਂ ਦੇ। ਔਰ ਇਹ ਦੇਖੋ ਤੇਈਪੁਰ ਪਿੰਡ ਦੇ ਵਿੱਚ ਆਹ ਦਿਖਾਉਣਾ ਜੀ, ਆਹ ਸਬਜ਼ੀ ਤਿਆਰ ਹੋ ਗਈ ਹੈ। ਇਹ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ ਜੋ ਕਿ ਲੰਗਰ ਇੱਕ ਸਾਲ ਤੋਂ ਲਗਾਤਾਰ ਹੀ ਸੇਵਾ ਕਰਦੀਆਂ ਆ ਰਹੀਆਂ ਨੇ। ਇਹਨਾਂ ਨੂੰ ਸਿਰ ਝੁਕਾਉਣੇ ਇਹਨਾਂ ਦੀ ਸੇਵਾ ਅੱਗੇ। ਮਾਤਾ ਜੀ, ਸਾਲ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਵੀ ਜੋ ਜ਼ਿਮੀਂਦਾਰ ਭਰਾ ਆਪਣਾ ਹੱਕ ਮੰਗਦੇ ਆ, ਉਹਨਾਂ ਦੇ ਹੱਕ ਵਿੱਚ ਮਾਲਕ ਕਿਰਪਾ ਕਰਦੇ ਮਹਾਰਾਜ, ਉਹਨਾਂ ਨੂੰ ਹੱਕ ਮਿਲ ਜਾਏ ਆਪਣਾ।
ਠੀਕ ਹੈ।
ਹਾਂਜੀ, ਅਸੀਂ ਇਹ ਗੱਲ ਚਾਹੁੰਦੇ ਹਾਂ।
ਡੱਲੇਵਾਲ ਸਾਹਿਬ ਨੂੰ ਅੱਜ ਪੂਰੇ ਬਹੱਤਰ ਦਿਨ ਹੋ ਗਏ ਨੇ ਮਰਨ ਵਰਤੇ ਬੈਠਿਆ ਹੋਇਆ, ਔਰ ਬਹੁਤ ਵੱਡੀ ਕੁਰਬਾਨੀ ਹੈ ਡੱਲੇਵਾਲ ਸਾਹਿਬ ਦੀ ਸਾਡੀ ਪੰਜਾਬ ਦੀ ਜਵਾਨੀ, ਸਾਡੀ ਪੰਜਾਬ ਦੀ ਕਿਸਾਨੀ ਵਾਸਤੇ ਉਹ ਮਰਨ ਵਰਤੇ ਬੈਠੇ ਹੋਏ ਨੇ। ਹਾਂਜੀ ਮਾਸੀ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਮੋਰਚਾ ਫਤਿਹ ਹੋਵੇ, ਸਾਡਾ ਹੱਕ ਸਾਨੂੰ ਮਿਲੇ
ਠੀਕ ਹੈ ਜੀ,
ਤੇ ਜਿੱਤ ਕੇ ਘਰ ਆਉਣ ਤੇ ਡੱਲੇ ਸਾਹਿਬ ਵੀ ਘਰ ਆਪਣੇ ਰਾਜੀ ਖੁਸ਼ੀ,
ਠੀਕ ਹੈ। ਡੱਲੇਵਾਲ ਸਾਹਿਬ ਰਾਜੀ ਖੁਸ਼ੀ ਆਪਣੇ ਘਰਾਂ ਨੂੰ ਜਾਣ, ਉਹਦਾ ਵੀ ਪਰਿਵਾਰ ਢੀਕਦਾ, ਛੋਟਾ ਜਿਹਾ ਪੋਤਰਾ ਵਾ।
ਰਾਜੀ ਖੁਸ਼ੀ। ਬਿਲਕੁਲ ਉਡੀਕਦਾ।
ਤੇ
ਡੀਕਦਾ ਬੇਟਾ, ਡੀਕਦਾ।
ਚਲੋ, ਬੜੀਆਂ ਅਰਦਾਸਾਂ ਹੋ ਰਹੀਆਂ ਮਸੀ।
ਸਭ ਨੂੰ। ਹਾਂਜੀ, ਸਭ ਨੂੰ ਕਰੋ ਕਰੀ ਆ ਤੇ ਆਪਣੇ ਮਾਂ ਪਿਓ ਦੀ।
ਹਾਂ, ਮਹਾਰਾਜ ਸੁਖਾਂ ਸੁਖੀ ਨਾਲ ਸਾਰੇ ਘਰੋਂ ਜਾਣ।
ਹਾਂ।
ਬਾਰਾਂ ਮਹੀਨੇ ਹੋ ਗਏ ਇਹਨਾਂ ਨੂੰ, ਸਾਡੀਆਂ ਮਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਜਿਹੜੀਆਂ ਲੰਗਰ ਦੀ ਸੇਵਾ ਲਗਾਤਾਰ ਹੀ ਕਰ ਰਹੀਆਂ ਨੇ। ਇਸ ਬਾਰਾਂ ਤਰੀਕ ਨੂੰ ਪੂਰਾ ਸਾਲ ਹੋ ਜਾਣਾ ਖਨੌਰੀ ਬਾਰਡਰ ਤੇ, ਪਰ ਬਾਰਾਂ ਤਰੀਕ ਸ਼ਾਮ ਨੂੰ ਹੀ ਲੰਗਰ ਤੇਈਪੁਰ ਤੋਂ ਗਿਆ ਸੀ ਪਾਕੇ, ਜਦੋਂ ਆਏ ਸੀ ਦੋ ਹਜ਼ਾਰ ਚੌਵੀ ਚ। ਔਰ ਬਹੁਤ ਹਿੰਮਤ ਹੈ ਜੀ, ਤਿੰਨ ਕੁ ਵਜੇ ਪਹੁੰਚ ਜਾਂਦੀਆਂ ਨੇ, ਸ਼ਾਮ ਨੂੰ ਸੱਤ ਅੱਠ ਵਜੇ ਤੱਕ ਲੰਗਰ ਤਿਆਰ ਕਰਕੇ, ਸਾਰਾ ਪੈਕਿੰਗ ਕਰਕੇ ਖਨੌਰੀ ਨੂੰ ਭੇਜ ਕੇ ਫਿਰ ਇਹਨਾਂ ਜਾਣਾ। ਤੁਹਾਨੂੰ ਮੈਂ ਸਾਰੀ ਤਸਵੀਰ।